ਪਹਿਲਾਂ ਤਾਂ ਤੁਹਾਡਾ ਸਾਰੇ মিডিਆ ਪਰਸਨ ਦਾ ਧੰਨਵਾਦ ਜਿਹੜੇ ਇੱਕ ਨਿੱਕੇ ਜਿਹੇ ਸੱਦੇ ਤੁਸੀਂ ਇੱਥੇ ਪੁੱਜੀ ਹੋ ਅੱਜ ਵਾਤਾਵਰਣ ਦਿਵਸ ਹੈ ਅੱਜ ਵਾਤਾਵਰਣ ਦਿਵਸ ਦੀਆਂ ਮੈਂ ਸਮੂਹ ਇਲਾਕਾ ਵਾਸੀਆਂ ਨੂੰ ਵਾਰਡ ਨੰਬਰ 21 ਮੱਲਾ ਮਾਤਾ ਰਾਣੀ ਦੇ ਵਾਸੀਆਂ ਨੂੰ ਸਮੂਹ ਭਾਰਤ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਵਾਤਾਵਰਣ ਦਿਵਸ ਸੰਸਾਰ ਪੱਧਰ ਤੇ ਮਨਾਇਆ ਜਾਂਦਾ ਹੈ ਤੇ ਸਾਡੀ ਸੰਸਾਰ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਦੇ ਮੈਂਬਰਾਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਵਾਤਾਵਰਣ ਬਚਾਉਣ ਲਈ ਸੋਹਰ ਦੇ ਉਪਰਾਲੇ ਕੀਤੇ ਜਾ ਰਹੇ ਨੇ ਇਸ ਸਬੰਧ ਦੇ ਵਿੱਚ ਅਸੀਂ ਵਕ ਵਕ ਵਿਦਿਅਕ ਸੰਸਥਾਵਾਂ ਹੋਰ ਖਾਵਾਂ ਦੇ ਉੱਤੇ ਜਨਤਕ ਥਾਵਾਂ ਦੇ ਉੱਤੇ ਬੂਟੇ ਲਗਾਉਂਦੇ ਆ ਰਹੇ ਹਾਂ ਪਰਮਾਤਮਾ ਕਿਰਪਾ ਕਰੇ ਜਿਹੜੇ ਸਾਡੇ ਸਮੂਹ ਵਾਤਾਵਰਣ ਪ੍ਰੇਮੀ ਨੇ ਜਿਹੜੇ ਇਸ ਕੰਮ ਦੇ ਵਿੱਚ ਲੱਗੇ ਹੋਏ ਨੇ ਤੇ ਵਾਤਾਵਰਣ ਬਚਾਉਣ ਲਈ ਸੋਹਰ ਦੇ ਯਤਨ ਕਰ ਰਹੇ ਨੇ ਮੈਂ ਉਹਨਾਂ ਦੀ ਇਸ ਕਾਰਜ ਵਿੱਚ ਯੋਗਦਾਨ ਪਾਉਣ ਲਈ ਦਿਲੋਂ ਸ਼ਲਾਘਾ ਕਰਦਾ ਵਾਤਾਵਰਣ ਬਚਾਉਣਾ ਸਮੇਂ ਦੀ ਪ੍ਰਮੁੱਖ ਲੋੜ ਹੈ ਪਿਛਲੇ ਲੰਬੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਵਾਤਾਵਰਣ ਦੇ ਵਿੱਚ ਬਹੁਤ ਵਿਆਪਕ ਪੱਧਰ ਤੇ ਤਬਦੀਲੀਆਂ ਆ ਚੁੱਕੀਆਂ ਨੇ ਗਲੋਬਲ ਵਾਰਮਿੰਗ ਦਾ ਖਤਰਾ ਜੋ ਪਿਛਲੇ ਕਈ ਸਾਲਾਂ ਤੋਂ ਅਸੀਂ ਰੋਲਾ ਪਾ ਰਹੇ ਹਾਂ ਉਹ ਤਿਉਂ ਦਾ ਤਿਉਂ ਬਰਕਰਾਰ ਹੈ ਗਲੇਸ਼ੀਅਰ ਪਿਘਲ ਰਹੇ ਨੇ ਗਰਮੀ ਵਧ ਰਹੀ ਹੈ ਤਾਪਮਾਨ ਵਧ ਰਿਹਾ ਹੈ ਬਰਸਾਤਾਂ ਦਾ ਪਤਾ ਨਹੀਂ ਲੱਗਦਾ ਪਿੱਛੇ ਜੇ ਕਹਿੰਦੇ ਸੀ ਕਿ ਕੇਰਲ ਮਹਾਰਾਸ਼ਟਰ ਦੇ ਵਿੱਚ ਬਰਸਾਤ ਜਿਹੜੀ ਹੈ ਉਹ ਚਰਚਾ ਹੋ ਰਹੀ ਸੀ ਕਿ ਕਈ ਦਿਨ ਪਹਿਲਾਂ ਆ ਚੁੱਕੀ ਹੈ ਜਿਸ ਤੋਂ ਸਾਫ ਜਾਹਿਰ ਹੈ ਪੇਪਰ ਪ੍ਰਕਿਰਤੀ ਨੂੰ ਬਚਾਉਣ ਲਈ ਜੋ ਯਤਨ ਰੰਬੇ ਗਏ ਨੇ ਉਹ ਨਾ ਕਾਫੀ ਨੇ ਹਰ ਇੱਕ ਵਿਅਕਤੀ ਨੂੰ ਵਾਤਾਵਰਣ ਬਚਾਉਣ ਲਈ ਯਤਨਸ਼ੀਲ ਹੋਣਾ ਪੈਣਾ ਹੈ ਜਾਗਰੂਕ ਹੋਣਾ ਪੈਣਾ ਹੁਣ ਇਹ ਵੀ ਸਮਝ ਲੈਣਾ ਚਾਹੀਦਾ ਕਿ ਜਾਗਰੂਕ ਕਰਨ ਲਈ ਤੁਹਾਨੂੰ ਕਿਸੇ ਨੇ ਇਕੱਲੇ ਇਕੱਲੇ ਨੇ ਆ ਕੇ ਹਲੂਣਾ ਨਹੀਂ ਦੇਣਾ ਇਹ ਹਰ ਮਨੁੱਖ ਦਾ ਆਪਣਾ ਫਰਜ ਹੈ ਹਰ ਮਨੁੱਖ ਲਾਵੇ ਕਟੋਗਾ ਟਿੱਕ ਰੁੱਖ ਇੱਕ ਰੁੱਖ ਵੀ ਘਟ ਹੈ ਪਰ ਜੇ ਇੱਕ ਰੁੱਖ ਵੀ ਲਗਾਵੇ ਤਾਂ 140 ਕਰੋੜ ਦੀ ਆਬਾਦੀ ਹੈ ਤਾਂ ਦੇਸ਼ ਜਿਹੜਾ ਹਰਿਆ ਭਰਿਆ ਹੋ ਸਕਦਾ ਹੈ ਸਾਡੇ ਦੇਸ਼ ਦੇ ਵਿੱਚ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਸੀਂ ਦੇਖਦੇ ਹਾਂ ਮਕਾਨਾਂ ਦੀ ਏਜੰਸੀ ਵੱਧ ਰਹੀ ਹੈ ਜਿਹੜਾ ਹੈਗਾ ਧਰਤੀ ਦਾ ਖੇਤਰਫਲ ਉਹ ਘਟ ਰਿਹਾ ਹੈ ਜੰਗਲਾਤ ਦਾ ਜਿਹੜਾ ਖੇਤਰਫਲ ਆ ਉਹ ਘਟ ਰਿਹਾ ਹੈ ਰੋਲਾ ਜਿਆਦਾ ਪੈਂਦਾ ਹੈ ਕੰਮ ਘਟ ਹੋ ਰਿਹਾ ਹੈ ਇਹ ਇੱਕ ਚਿੰਤਾ ਦਾ ਵਿਸ਼ਾ ਹੈ ਕਿਉਂਕਿ ਜੇ ਦਰਖਤ ਹੋਣਗੇ ਤਾਂ ਚੰਗਾ ਵਾਤਾਵਰਨ ਹੋਊਗਾ ਹੁਣ ਅੱਜ ਅਸੀਂ ਮੋਹਲਾ ਮਾਤਰਾਣੀ ਦੇ ਵਿੱਚ ਇਸ ਪਾਰਕ ਦੇ ਵਿੱਚ ਬੂਟੇ ਲਗਾਉਣ ਆਏ ਹਾਂ ਜਿੱਥੇ ਮੇਰੇ ਸਾਥੀ ਬਹੁਤ ਆਏ ਹੋਏ ਨੇ ਹਰ ਇੱਕ ਦਾ ਨਾਮ ਲੈਣਾ ਸੰਭਵ ਨਹੀਂ ਵੱਖ-ਵੱਖ ਤਰ੍ਹਾਂ ਦੇ ਅਸੀਂ ਬੂਟੇ ਲਗਾਏ ਨੇ ਤੇ ਜੰਗਲਾਤ ਵਿਭਾਗ ਦੇ ਸਾਡੇ ਅਫਸਰ ਸ੍ਰੀ ਵਿਸ਼ੇਸ਼ ਸ਼ਰਮਾ ਜੀ ਆਏ ਨੇ ਜਿਨ੍ਹਾਂ ਦਾ ਅਸੀਂ ਹੌਸਲਾ ਫਜ਼ਾਈ ਕਰਨ ਲਈ तहे ਦਿਲੋਂ ਧੰਨਵਾਦ ਕਰਦੇ ਹਾਂ ਸੰਸਥਾ ਵੱਲੋਂ ਤੇ ਵਾਰਡ ਵਾਸੀਆਂ ਵੱਲੋਂ ਇਹਨਾਂ ਦਾ ਅਸੀਂ ਨਿੱਘਾ ਸਵਾਗਤ ਕੀਤਾ ਤੇ ਇਹਨਾਂ ਨੇ ਸਾਨੂੰ ਹੌਸਲਾ ਵਧਾਇਆ ਤੇ ਸਾਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਲੋਕ ਜਾਗਰੂਕ ਹੁੰਦੇ ਨੇ ਤਾਂ ਇੱਥੇ ਦੇਖਣ ਤੋਂ ਪਤਾ ਲੱਗਿਆ ਕਿ ਵਾਰਡ ਦੇ ਵਿੱਚ ਜਿੰਨਾਂ ਲੋਕਾਂ ਨੂੰ ਪਤਾ ਲੱਗਿਆ ਸੀ ਉਹ ਆਏ ਨੇ ਤੇ ਸਾਰਿਆਂ ਨੇ ਇੱਥੇ ਇੱਕ ਇੱਕ ਆਪਣਾ ਬੂਟਾ ਲਾ ਕੇ ਆਪਣਾ ਯੋਗਦਾਨ ਪਾਇਆ ਮੈਂ ਸੰਸਾਰ ਆਗੂ ਹੋਣ ਦੇ ਨਾਤੇ ਸਮੂਹ ਵਾੜ ਵਾਸੀਆਂ ਨੂੰ ਇਲਾਕਾ ਵਾਸੀਆਂ ਨੂੰ ਭਾਰਤ ਵਾਸੀਆਂ ਨੂੰ ਬੇਨਤੀ ਕਰਦਾ ਕਿ ਵਾਤਾਵਰਣ ਬਚਾਉਣ ਲਈ ਉੱਠੋ ਸਮੇਂ ਦੀ ਲੋੜ ਹੈ ਇੱਕ ਇੱਕ ਦੋ ਦੋ ਰੁੱਖ ਜਰੂਰ ਲਗਾਓ ਜਿੱਥੇ ਤੁਹਾਨੂੰ ਮਿਲਦੇ ਨੇ ਕਿਉਂਕਿ ਜੇ ਹਰਿਆਵਲ ਹੋਊਗੀ ਤਾਂ ਸ਼ੁੱਧ ਵਾਤਾਵਰਣ ਹੋਊਗਾ ਜੇ ਸ਼ੁੱਧ ਵਾਤਾਵਰਣ ਹੋਊਗਾ ਤਾਂ ਤੰਦਰੁਸਤੀ ਹੋਊਗੀ ਦੁਨੀਆ ਦੇ ਬਹੁਤ ਸਾਰੇ ਦੇਸ਼ ਨੇ ਜਿੱਥੇ ਇਹਦੀ ਵਾਤਾਵਰਣ ਦੀ ਮਿਸਾਲ ਦੇ ਕੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਪਰ ਇੱਥੇ ਜਿਸ ਤਰ੍ਹਾਂ ਆਬਾਦੀ ਆ ਸਾਡੇ ਮੁਲਕ ਦੇ ਵਿੱਚ ਉਸ ਹਿਸਾਬ ਨਾਲ ਇੱਥੇ ਦਰਖਤ ਬੂਟੇ ਨਹੀਂ ਲੱਗੇ ਕਿਰਪਾ ਕਰਕੇ ਲੋਕ ਜਾਗਰੂਕ ਹੋਣ ਤੇ ਇਸ ਸਬੰਧ ਦੇ ਵਿੱਚ ਆਪਣਾ ਉਪਰਾਲਾ ਕਰਨ ਮੈਂ ਸੰਸਥਾ ਰੁੱਖ ਲਗਾਓ ਵਾਤਾਵਰਨ ਬਚਾਓ ਵੱਲੋਂ ਪਿਛਲੇ ਸਮੇਂ ਦੌਰਾਨ ਸ਼ਹੀਦ ਭਗਤ ਸਿੰਘ ਹਰਿਆਵਲ ਲੈਰ ਵਿੱਚ ਜੋ ਯੋਗਦਾਨ ਪਾਇਆ ਸੀ ਜੰਗਲਾਤ ਮਹਿਕਮੇ ਦੇ ਅਧਿਕਾਰੀਆਂ ਦੇ ਕਹਿਣ ਤੇ ਉਹਦੀ ਵੀ ਆਪਣੇ ਸਾਥੀਆਂ ਦੀ ਸ਼ਲਾਘਾ ਕਰਦਾ ਤੇ ਵਿਸ਼ਵਾਸ ਦਿਵਾਉਣਾ ਤੇ ਰੁੱਖ ਲਗਾਓ ਵਾਤਾਵਰਨ ਬਚਾਓ ਸੰਸਥਾ ਵਿਖਦੇ ਵਿੱਚ ਵੀ ਆਉਂਦੇ ਸਮੇਂ ਵਿੱਚ ਵੀ ਸਮੇਂ-ਸਮੇਂ 'ਤੇ ਆਪਣਾ ਯੋਗਦਾਨ ਪਾਉਂਦੀ ਰਹੇਗੀ ਅੱਜ ਇਸੇ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਦੇ ਸੱਜੇ ਤੇ ਜੋ ਮੈਂਬਰ ਸਾਹਿਬ ਜੁਝੇ ਨੇ ਤੇ ਵਿਸ਼ੇਖ ਸ਼ਰਮਾ ਜੀ ਫੋਰੈਸਟ ਡਿਪਾਰਟਮੈਂਟ ਤੋਂ ਬੁਝੇ ਨੇ ਇਹਨਾਂ ਸਾਰਿਆਂ ਦਾ ਮੈਂ तहे ਦਿਲੋਂ ਧੰਨਵਾਦ ਕਰਦਾ ਆਂ ਆਪ ਸਭ ਨੂੰ ਵਿਸ਼ਵ ਵਾਤਾਵਰਣ ਦਿਵਸ ਦੀ ਇੱਕ ਵਾਰ ਫੇਰ ਮੁਬਾਰਕਬਾਦ ਦਿੰਦਾ ਮੈਂ ਧੰਨਵਾਦ ਕਰਦਾ ਤੁਹਾਡਾ ਮੀਡੀਆ ਦਾ ਤੇ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਦਾ ਜੀਵੇ ਆਗੂ ਸਾਡੇ ਪ੍ਰਿੰਸ ਜੀ ਨੇ ਇਹ ਵਾਤਾਵਰਣ ਦਿਵਸ ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹਣਾ ਵਾਤਾਵਰਣ ਦਿਵਸ ਕਿਉਂ ਮਨਾਇਆ ਜਾਂਦਾ ਹੈ ਸਭ ਤੋਂ ਪਹਿਲਾਂ 1972 ਵਿੱਚ UN ਦੀ ਅਸੈਂਬਲੀ ਤੇ ਡਿਸਾਈਡ ਹੋਇਆ ਸੀ ਤੇ ਇੰਪਲੀਮੈਂਟੇਸ਼ਨ ਇਹਦੀ ਹੋਈ ਸੀ 1973 ਵਿੱਚ 5 ਜੂਨ 1973 ਨੂੰ ਤਾਂ ਅੱਜ ਦਾ ਜਿਹੜਾ ਮਿਸ਼ਨ ਹੈ ਜੋ ਸਾਡੀ ਅੱਜ ਗਵਰਨਮੈਂਟ ਕਹਿ ਰਹੀ ਹੈ ਉਹ ਰਿਡਿਊਸ ਰੀਸਾਈਕਲ ਤੇ ਰੀਯੂਜ਼ ਤੇ ਕਹਿ ਰਹੀ ਹੈ নো ਸੇ ਨੋ ਟੂ ਪਲਾਸਟਿਕ ਪਲਾਸਟਿਕ ਨੂੰ ਘੱਟ ਯੂਜ਼ ਕਰੋ ਘੱਟ ਤੋਂ ਘੱਟ ਜੂਟ ਬੈਗ ਵੱਧ ਤੋਂ ਵੱਧ ਯੂਜ਼ ਕਰੋ ਸੈਕੰਡਲੀ ਮੈਂ ਇਨਾਂ ਦੀ ਟੀਮ ਨੂੰ ਬਹੁਤ ਧੰਨਵਾਦ ਕਹਿਣਾ ਚਾਹਨਾ ਉਹ ਇਸ ਲਈ ਕਿਉਂਕਿ ਇਹ ਟੀਮ ਮੇਰੇ ਨਾਲ ਲਾਸਟ 12 ਸਾਲਾਂ ਤੋਂ ਜੁੜੀ ਹੋਈ ਹੈ ਔਰ ਇਹ ਹਰ ਮੌਨਸੂਨ ਸੀਜ਼ਨਸ ਮਿਨੀਮਮ 100 250 ਟਰੀਜ਼ ਲਗਾਉਂਦੇ ਹੀ ਲਗਾਉਂਦੇ ਨੇ ਸੈਕੰਡਲੀ ਫਸਟ ਥੈਂਕ ਯੂ ਹਾਂ ਜੱਜ ਵਾਤਾਵਰਣ ਦੇ ਦਿੱਤੇ ਬੂਟੇ ਲਗਾਏ ਜਾ ਰਹੇ ਨੇ ਕੀ ਕਹਿਣਾ ਚਾਹੁੰਦੇ ਹੋ ਰੁੱਖ ਲਗਾਓ ਵਾਤਾਵਰਣ ਨੂੰ ਬਚਾਓ ਸੰਸਤਾ ਬਣੋ ਅੱਜ ਮਾਤਾਣੀ ਮੰਦਰ ਦੇ ਵਿੱਚ এনवायरमेंट ਡੇ ਦੇ ਉੱਪਰ ਬੂਟੇ ਲਾਏ ਗਏ ਨੇ ਜਿਹੜਾ ਕਿ ਬਹੁਤ ਬੜਾ ਇੱਕ ਬਹੁਤ ਬੜਾ ਅਫਰਾਲਾ ਹੈ ਜਿਹੜਾ ਕਿ ਲਗ ਲਗਭਗ 10 ਸਾਲ ਤੋਂ ਛੇਵੀ ਹਰਪੇਸ਼ ਪੈਂਸੀਗਵਾਈ ਦੇ ਵਿੱਚ ਇਹ ਪੂਰੀ ਸੰਸਾ ਸਾਡੀ ਕੰਮ ਕਰ ਰਹੀ ਹੈ ਜਿਵੇਂ ਕਿ ਸਾਨੂੰ ਪਤਾ ਹੀ ਆ ਗਿਆ ਪਿਛਲੇ ਕੁਝ ਮਹੀਨੇ ਪਹਿਲਾਂ ਸਵਿਟਜ਼ਰਲੈਂਡ ਦੇ ਵਿੱਚ ਇੱਕ ਮੀਟਿੰਗ ਹੋਈ ਹੈ ਪੂਰੇ ਵਰਲਡ ਨੂੰ ਬਚਾਉਣ ਦੇ ਲਈ এনवायरमेंट ਨੂੰ ਬਚਾਉਣ ਦੇ ਲਈ ਜਿੱਥੇ ਉਹਨਾਂ ਨੇ ਇੱਕ ਅਪੀਲ ਕੀਤੀ ਹੈ ਵੀ ਜਿੰਨੇ ਅਸੀਂ ਕਾਰਮਨ ਪ੍ਰੋਡਕਟਸ ਹੈਗੇ ਜਿਹੜੇ ਪਲਾਸਟਿਕ ਹੈ ਉਹਨੂੰ ਘੱਟ ਤੋਂ ਘੱਟ ਯੂਜ਼ ਕਰੀਏ ਆਪਣਾ ਉਹਦਾ ਸਭ ਤੋਂ ਵੱਡਾ ਇਹ ਜਿਹੜਾ ਪਲਾਸਟਿਕ ਜਿਆਦਾ ਯੂਜ਼ ਦਾ ਇਫੈਕਟ ਹੋ ਰਿਹਾ ਜੀ ਕਈ ਸਾਡੇ ਇਦਾਂ ਦੇ ਕੋਸਟਲ ਏਰੀਆਸ ਹੈਗੇ ਨੇ ਜ ਫਿਨਲੈਂਡ ਹੋ ਗਿਆ ਜਾਂ ਕਿ ਸਾਡੇ ਜਿਹੜੇ ਕੋਸ਼ੇ ਹੋਈਏ ਦੇਖੀਂ ਭਈ ਇੰਡੀਆ ਦੇ ਵਿੱਚ ਮਹਾਰਾਸ਼ਟਰ ਹੋ ਗਿਆ ਉਡੀਸਾ ਹੋ ਗਿਆ ਉਥੇ ਜਿਹੜਾ ਪਾਣੀ ਦਾ ਲੈਵਲ ਨਾ ਜਿਆਦਾ ਵਧ ਰਿਹਾ ਡਿਊ ਟੂ ਜਿਹੜੇ ਸਾਡੇ ਗਲੇਸ਼ੀਅਰਸ ਹੈ ਕਿ ਮੈਲਟ ਹੋ ਰਹੇ ਨੇ ਉਹਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਸਾਡਾ ਹੈਗਾ ਠੱਟੀ ਦੇ ਉੱਪਰ ਪਾਣੀ ਨਾ ਜਿਆਦਾ ਹੋ ਰਿਹਾ ਵੀ ਕਈ ਦੇਸ਼ਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਅਸਥਿਰ ਤੋਂ ਜਿਹੜਾ ਉਹਨਾਂ ਦਾ ਹੈਗਾ ਖੋਖਾ ਤੋਂ ਹੋਣ ਦੀ ਅਵਸਾਰ ਤੇ ਉੱਪਰ ਤੇ ਮੈਂ ਅੱਜ এনवायरमेंट ਡੇ ਦੇ ਉੱਪਰ ਇਹ ਇੱਕ ਆਪਣਾ ਅਪੀਲ ਕਰੂੰਗਾ ਜੀ ਆਮ ਸਾਰੇ ਲੋਕਾਂ ਨੂੰ ਆਪਣੇ ਵੀ ਅਸੀਂ ਜਿਆਦਾ ਤੋਂ ਜਿਆਦਾ ਬੂਟੇ ਲਾ ਕੇ ਆਪਣਾ ਜਿਹੜਾ ਸਾਡਾ 에ਅ ਪੋਲੂਸ਼ਨ ਇੰਡੈਕਸ ਹੈ ਵੀ ਉਹਨੂੰ ਉਹਨੂੰ ਅਸੀਂ ਘਟਾਈਏ ਆਪਣਾ ਤੇ এনवायरमेंट ਨੂੰ ਆਪਣਾ ਨੀਟ ਐਂਡ ਕਲੀਨ ਕਰੀਏ ਧੰਨਵਾਦ ਹਾਂਜੀ ਜਿਹੜੇ ਬੂਟੇ ਲਾਏ ਨੇ ਕੀ ਕਹਿਣਾ ਹੈ ਹਾਂਜੀ ਮੈਂ ਬినੋਦ ਭਾਰਦਵਾੜ ਰੁੱਖ ਨੂੰ ਵਾਤਾਵਰਨ ਬਚਾਓ ਸੰਸਥਾ ਵੱਲੋਂ ਇਸ ਮਹਿਮ ਦੇ ਵੀ ਸ਼ਾਮਲ ਹੋਏ ਆ ਜਿਹੜੇ ਸਾਡੇ ਪ੍ਰਧਾਨ ਜੀ ਨੇ ਪ੍ਰਿੰਸ ਜੀ ਕਾਫੀ ਸਮੇ ਤੋਂ ਅੱਜ ਦੇ ਦਿਨ ਵਿਸ਼ੇਸ਼ ਵਿਸ਼ੇ ਵਾਤਾਵਰਨ ਦੇ ਦਿਸ਼ ਦੇ ਹਰ ਸਾਲ ਬੂਟੇ ਲਗਾਉਂਦੇ ਨੇ ਇਹਨਾਂ ਦੀ ਬਹੁਤ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਕਿਉਂਕਿ ਅੱਜ ਦੇ ਯੁੱਗ ਵਿੱਚ ਆਪਣੇ ਪੰਜਾਬ ਦੇ ਪਾਣੀ ਨੂੰ ਬਚਾਉਣ ਦੇ ਲਈ ਤੇ ਵਾਤਾਵਰਣ ਨੂੰ ਬਚਾਉਣ ਦੇ ਸਿਰਫ ਇੱਕੋ ਹੀ ਇੱਕ ਚੀਜ਼ ਜਿਹੜੀ ਕੰਮ ਕਰਦੀ ਆ ਉਹ ਨੇ ਰੁੱਖ ਸੋ ਮੈਂ ਸਭ ਨੂੰ ਅਪੀਲ ਕਰਦਾ ਕਿ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ ਸਾਰਾ ਸਰਕਾਰਾਂ ਦੇ ਨਹੀਂ ਨਿਰਭਰ ਕਰਨਾ ਚਾਹੀਦਾ ਹਰ ਬੰਦੇ ਨੂੰ ਇੱਕ ਨਾ ਇੱਕ ਇਨੀ ਘੱਡੋ ਗੱਡ ਮੈਂ ਤਾਂ ਕਹੂੰਗਾ 10-10 ਰੁੱਖ ਲਗਾਉਣ ਤਾਂ ਕਿ ਜੇ ਜਾ ਕੇ ਅਸੀਂ ਸੇਫ ਹੋ ਜਾਂਦੇ ਆ ਆਪਣੇ ਆਉਣ ਵਾਲੀ ਪੀੜ੍ਹੀਆਂ ਨੂੰ ਬਚਾਉਣ ਦੇ ਲਈ ਸਾਨੂੰ ਸਿਰਫ ਇੱਕੋ ਇੱਕ ਸਾਰ ਅੱਜ ਦੇ ਯੁੱਗ ਦੇ ਵਿੱਚ ਉਹ ਹੈ ਰੁੱਖ ਲਗਾਉਣਾ ਥੈਂਕ ਯੂ ਸਭ ਤੋਂ ਪਹਿਲਾਂ ਮੈਂ ਆਪ ਜੀ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਰਨਾ ਕਿਉਂਕਿ ਅੱਜ ਦਾ ਦਿਹਾੜਾ ਜਿਹੜਾ ਇਹ ਬਹੁਤ ਇੰਪੋਰਟੈਂਟ ਦਿਹਾੜਾ ਹੈ ਜਿਸ ਦਿਨ ਸਾਨੂੰ ਸਾਰੇ ਹੀ ਪਰਿਵਾਰ ਦੇ ਮੈਂਬਰਾਂ ਨੂੰ ਕਮ ਸੇ ਕਮ ਇੱਕ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ ਕਿਉਂਕਿ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਪਰਿਵਾਰਾਂ ਤੋਂ ਬਚਾ ਸਕੀਏ ਇਹ ਜਿਹੜੇ ਬੂਟੇ ਲਾਏ ਜਾਂਦੇ ਨੇ ਇਹਨਾਂ ਦਾ ਅਲੱਗ ਮਹੱਤਵ ਹੈ ਜਿਸ ਤਰ੍ਹਾਂ ਕਿ ਸਾਨੂੰ ਇਹਨਾਂ ਤੋਂ ਕਈ ਔਸ਼ਧੀਆਂ ਮਿਲਦੀਆਂ ਨੇ ਇਹ ਦਵਾਈਆਂ ਦੇ ਕੰਮ ਆਉਂਦੇ ਨੇ ਵਾਹਿਗੁਰੂ ਨੇ ਭਗਵਾਨ ਨੇ ਇਹ ਸਾਡੇ ਲਈ ਬਣਾਏ ਨੇ ਇਹਨਾਂ ਦੇ ਵਿੱਚ ਹਰ ਤਰ੍ਹਾਂ ਦੀ ਤੁਹਾਡੀ ਬਿਮਾਰੀ ਦਾ ਇਲਾਜ ਹੈ ਸੋ ਮੈਂ ਇਸ ਮੌਕੇ ਤੇ ਪ੍ਰਿੰਸ ਜੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਬਤੌਰ ਪ੍ਰੈਜ਼ੀਡੈਂਟ ਇਹ ਸੰਸਥਾ ਦਾ ਪਿਛਲੇ ਕਈ ਸਮੇਂ ਤੋਂ ਪੂਰਾ ਸਹਿਯੋਗ ਦਿੱਤਾ ਤੇ ਅੱਗ ਵੱਧ ਚੜ ਕੇ ਇਹ ਕੰਮ ਕਰ ਰਹੇ ਹਨ ਫੁੱਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ ਬੇਦੀ ਸਮਾਰਟ ਸੋਲੂਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਕਰ ਦਾ ਪਤਾ

Beti Smart Solution ਤੁਹਾਡੀਆਂ ਸਾਰੀਆਂ ਦਸਤਾਵੇਜ਼ ਅਤੇ ਇੰਸ਼ੋਰੈਂਸ ਦੀਆਂ ਲੋੜਾਂ ਲਈ ਇੱਕ ਹੱਲ